ਜ਼ਿਲ੍ਹਾ ਅੰਮ੍ਰਿਤਸਰ ਵਿਖੇ ਦੇਸ਼ ਦੀ ਆਜ਼ਾਦੀ ਦੀ 79ਵੀਂ ਵਰ੍ਹੇਗੰਢ ਗਾਂਧੀ ਗਰਾਊਂਡ ਵਿਖੇ ਮਨਾਈ ਗਈ। ਇਸ 79ਵੇਂ ਸੁਤੰਤਰਤਾ ਦਿਵਸ ਮੌਕੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਰਾਸ਼ਟਰੀ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਅਤੇ ਦੇਸ਼ ਦੀ ਆਜ਼ਾਦੀ ਦੇ 79ਵੇਂ ਸੁਤੰਤਰਤਾ ਦਿਵਸ ਦੀਆਂ ਦੇਸ਼ ਵਾਸੀਆਂ ਨੂੰ ਵਧਾਈਆਂ ਦਿੱਤੀਆਂ।
ਪਰੇਡ ਕਮਾਂਡਰ ਖੁਸ਼ਦੀਪ ਕੌਰ ਮੰਚ ਦੇ ਉੱਪਰ ਗੁਜ਼ਰਦੇ ਹੋਏ। ਉਹਨਾਂ ਦੇ ਨਾਲ ਨੇ ਪੰਜਾਬ ਪੁਲਿਸ ਅੰਮ੍ਰਿਤਸਰ ਸਿਟੀ ਦੇ ਜਵਾਨ, ਅਗਵਾਈ ਕਰ ਰਹੇ ਸਬ ਇੰਸਪੈਕਟਰ ਗੁਰਿੰਦਰ ਸਿੰਘ ਕਪੂਰ। ਪੰਜਾਬ ਪੁਲਿਸ ਅੰਮ੍ਰਿਤਸਰ ਦੀ ਲੇਡੀਜ਼ ਬਟਾਲੀਅਨ, ਅਗਵਾਈ ਕਰ ਰਹੇ ਹੈੱਡ ਕਾਂਸਟੇਬਲ ਸਿਮਰਜੀਤ ਕੌਰ। ਪੰਜਾਬ ਹੋਮ ਗਾਰਡ ਦੇ ਜਵਾਨ, ਅਗਵਾਈ ਕਰ ਰਹੇ ਨੇ ਸਬ ਇੰਸਪੈਕਟਰ ਸੁਰਜੀਤ ਸਿੰਘ। NCC ਦੇ
ਇਸ ਮੌਕੇ ਪੰਜਾਬ ਪੁਲਿਸ ਦੇ ਜਵਾਨਾਂ, NCC ਦੇ ਤਿੰਨੇ ਵਿੰਗਾਂ, ਏਅਰ ਵਿੰਗ, ਆਰਮੀ ਵਿੰਗ ਅਤੇ ਨੇਵਲ ਵਿੰਗ ਦੇ 214 ਕੈਡਿਟਸ ਨੇ 15 ਅਗਸਤ ਦੀ ਸੁਤੰਤਰਤਾ ਦਿਵਸ ਦੀ ਪਰੇਡ ਵਿੱਚ ਹਿੱਸਾ ਲਿਆ।
9 Punjab Battalion NCC, 2nd Punjab Battalion Air Squadron, ਅਗਵਾਈ ਕਰ ਰਹੇ ਨੇ ਗਗਨਦੀਪ। 2nd Punjab naval unit Amritsar ਤੋਂ। 9 ਪੰਜਾਬ ਬਟਾਲੀਅਨ NCC, ਅਗਵਾਈ ਕਰ ਰਹੇ ਨੇ।
ਇਸ ਮੌਕੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਪੰਜਾਬੀ ਲੋਕ ਨਾਚ, ਗਿੱਧਾ ਅਤੇ ਭੰਗੜੇ ਦੀ ਪੇਸ਼ਕਾਰੀ ਕੀਤੀ ਗਈ, ਜਿਸ ਨੇ ਪੰਜਾਬੀ ਸੱਭਿਆਚਾਰ ਨੂੰ ਮੁੜ ਸੁਰਜੀਤ ਕਰ ਦਿੱਤਾ।
ਇਸ ਮੌਕੇ ਸਿਹਤ ਮੰਤਰੀ ਵੱਲੋਂ ਪੁਲਿਸ ਵਿਭਾਗ ਵਿੱਚ ਵਧੀਆ ਸੇਵਾਵਾਂ ਨਿਭਾਉਣ ਵਾਲੇ ਪੁਲਿਸ ਕਰਮਚਾਰੀਆਂ ਅਤੇ ਬਹਾਦਰ ਪੁਲਿਸ ਅਫਸਰਾਂ ਨੂੰ, ਸਿੱਖਿਆ ਵਿਭਾਗ ਵਿੱਚ ਵਧੀਆ ਸੇਵਾਵਾਂ ਨਿਭਾਉਣ ਵਾਲੇ ਪ੍ਰਿੰਸੀਪਲਾਂ ਅਤੇ ਅਧਿਆਪਕਾਂ ਨੂੰ, ਭਾਈ ਕਨ੍ਹਈਆ ਜੀ ਬਿਰਧ ਘਰ ਦੇ ਸੰਸਥਾਪਕ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਅਤੇ ਸੰਤ ਬਾਬਾ ਭੂਰੀ ਵਾਲਿਆਂ ਨੂੰ ਅਤੇ ਡੀਸੀ ਦਫ਼ਤਰ ਦੇ ਅਧਿਕਾਰੀਆਂ ਨੂੰ, ਐਨਸੀਸੀ ਦੇ ਤਿੰਨੇ ਵਿੰਗਾਂ ਦੇ ਕੈਡਿਟਸ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅੰਮ੍ਰਿਤਸਰ ਦੇ ਡੀਸੀ ਮੈਡਮ ਸਾਕਸ਼ੀ ਸਾਹਨੀ ਅਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸਿਹਤ ਮੰਤਰੀ ਅਤੇ ਉਹਨਾਂ ਦੀ ਧਰਮ ਪਤਨੀ ਨੂੰ ਸਨਮਾਨਿਤ ਕੀਤਾ ਗਿਆ।
भारत माता की जय! भारत माता की जय! भारत माता की जय!
ਵੰਦੇ ਮਾਤਰਮ! ਵੰਦੇ ਮਾਤਰਮ! ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ, ਦੀਵਾਨ ਸਿੰਘ ਕਾਲੇ ਪਾਣੀ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਸਮੇਂ-ਸਮੇਂ ਤੋਂ ਆਰੰਭੇ ਗਏ ਸੰਘਰਸ਼ਾਂ ਕਾਰਨ ਅੱਜ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ ਤੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਨੂੰ ਮਾਣ ਹੈ ਕਿ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਲੋਕਾਂ ਦੇ ਪਿਆਰ ਦੇ ਸਦਕਾ ਸਰਦਾਰ ਭਗਵੰਤ ਸਿੰਘ ਮਾਨ ਨੇ 2022 ਵਿੱਚ ਆਪਣੇ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਚੁੱਕੀ ਅਤੇ ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਆਜ਼ਮ ਤੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਦੀਆਂ ਫੋਟੋ ਲਾਉਣ ਦਾ ਫੈਸਲਾ ਲਿਆ। ਕੌਮਾਂਤਰੀ ਏਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਦੇ ਨਾਂ, ਸਰਦਾਰ ਭਗਤ ਸਿੰਘ ਜੀ ਦੇ ਨਾਂ ਤੇ ਰੱਖਿਆ ਅਤੇ ਉਹਨਾਂ ਦਾ ਬੁੱਤ ਲਗਾਇਆ। ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਸਰਕਾਰ ਨੇ ਬਹੁਤ ਸਾਰੇ ਉਪਰਾਲੇ ਕੀਤੇ। ਸਿੱਖਿਆ, ਸਿਹਤ, ਰੁਜ਼ਗਾਰ ਦੇ ਵਿੱਚ ਕ੍ਰਾਂਤੀਕਾਰੀ ਕੰਮ ਕੀਤਾ, ਜਿਸ ਦੇ ਸਦਕਾ ਪਹਿਲੇ 3 ਸਾਲ ਵਿੱਚ ਮੁੱਖ ਮੰਤਰੀ ਸਾਹਿਬ ਵੱਲੋਂ 55,000 ਤੋਂ ਵੱਧ ਲੋਕਾਂ ਨੂੰ ਪੱਕੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਇਸੇ ਤਰ੍ਹਾਂ ਸੜਕ ਸੁਰੱਖਿਆ ਫੋਰਸ ਅਤੇ ਫਰਿਸ਼ਤੇ ਸਕੀਮ ਲਾਗੂ ਕਰਕੇ 2000 ਤੋਂ ਵੱਧ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਗਿਆ। ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਇਸ ਸਾਲ ਵਿੱਚ ਹੋਵੇਗਾ ਤੇ ਇਸ ਨੂੰ ਵੱਡੇ ਪੱਧਰ ਤੇ ਪੰਜਾਬ ਸਰਕਾਰ ਵੱਲੋਂ ਮਨਾਇਆ ਜਾਏਗਾ, ਜਿਸ ਵਿੱਚ 3.5 ਲੱਖ ਬੂਟੇ ਲਗਾਏ ਜਾਣਗੇ, 52 ਪਵਿੱਤਰ ਵਣ ਬਣਾਏ ਜਾਣਗੇ।
ਮੈਨੂੰ ਇੱਥੇ ਦੱਸਦੇ ਮਾਣ ਹੋ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਸੱਤਾ ਸੰਭਾਲਣ ਤੋਂ ਬਾਅਦ ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਵਾਸਤੇ 600 ਯੂਨਿਟ ਫ੍ਰੀ ਕੀਤੇ, ਜਿਹਦੇ ਨਾਲ ਪੰਜਾਬ ਦੇ ਵਿੱਚ ਜੋ ਕਿ ਬਿਜਲੀ ਦੇ ਮੋਟੇ ਬਿੱਲਾਂ ਤੋਂ ਦੁਖੀ ਸਨ, ਹੁਣ 90% ਲੋਕਾਂ ਦਾ ਬਿੱਲ ਜ਼ੀਰੋ ਆਉਂਦਾ ਹੈ। ਸਿੱਖਿਆ ਦੇ ਖੇਤਰ ਵਿੱਚ ਬਹੁਤ ਅੱਛਾ ਪ੍ਰਦਰਸ਼ਨ ਕੀਤਾ। ਸਕੂਲਾਂ ਦੇ ਟੀਚਰਸ, ਪ੍ਰਿੰਸੀਪਲਸ, ਹੈਡਮਾਸਟਰ, ਹੈਡਮਿਸਟ੍ਰੈਸਸ ਨੂੰ IIM Ahmedabad, Singapore, Finland ਵਰਗੇ ਐਡਵਾਂਸ ਦੇਸ਼ਾਂ ਦੇ ਵਿੱਚ ਭੇਜ ਕੇ, ਇੰਸਟੀਚਿਊਟਸ ਦੇ ਵਿੱਚ ਭੇਜ ਕੇ ਉਹਨਾਂ ਨੂੰ ਅਤੀ ਆਧੁਨਿਕ ਸਿੱਖਿਆ ਦੀ ਟ੍ਰੇਨਿੰਗ ਦਵਾਈ ਗਈ, ਜਿਸ ਦਾ ਸਦਕਾ ਸਾਡੇ ਬੱਚਿਆਂ ਦੇ ਜਿਹੜੀ ਸਿੱਖਿਆ ਦਾ ਮਿਆਰ ਹੈ, ਉੱਚਾ ਹੋਇਆ। ਇਸ ਤੋਂ ਸਿਵਾਏ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵਿਆਪਕ ਪ੍ਰੋਗਰਾਮ ਪੰਜਾਬ ਚੋਂ ਨਸ਼ਿਆਂ ਦਾ ਜੜ੍ਹੋਂ ਖਾਤਮਾ ਕਰਨ ਲਈ ਸ਼ੁਰੂ ਕੀਤਾ ਗਿਆ, ਜਿਸ ਵਿੱਚ ਸਕੂਲਾਂ ਦੇ 8 ਲੱਖ ਵਿਦਿਆਰਥੀਆਂ ਨੂੰ ਨਸ਼ਾ ਰੋਕਥਾਮ ਪਾਠਕ੍ਰਮ ਸ਼ੁਰੂ ਕੀਤਾ। 115 ਸਰਕਾਰੀ ਸਕੂਲਾਂ ਦਾ ਨਾਂ ਆਜ਼ਾਦੀ ਘੁਲਾਟੀਏ ਸ਼ਹੀਦਾਂ ਦੇ ਨਾਂ ਤੇ ਰੱਖਿਆ। ਸੂਬੇ ਦੇ ਬੱਚਿਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਦੇਣ ਵਾਲੇ ਬਣਾਉਣ ਲਈ ਬਿਜ਼ਨਸ ਬਲਾਸਟਰ ਦਾ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਲਈ 10.5 ਕਰੋੜ ਰੁਪਏ ਦੀ ਸੀਡ ਮਨੀ ਦਿੱਤੀ ਗਈ। ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਇਸ ਵਾਰ 848 ਵਿਅਕਤੀਆਂ ਨੇ ਨੀਟ ਦਾ ਟੈਸਟ ਪਾਸ ਕੀਤਾ, 265 ਵਿਦਿਆਰਥੀਆਂ ਨੇ JEE mains ਅਤੇ 45 ਵਿਦਿਆਰਥੀਆਂ ਨੇ JEE advance ਸਫਲਤਾਪੂਰਵਕ ਪਾਸ ਕੀਤਾ, ਜਿਸ ਨਾਲ ਸਾਡੇ ਬੱਚੇ ਡਾਕਟਰ ਤੇ ਇੰਜੀਨੀਅਰ ਬਣਨਗੇ। ਇਸੇ ਤਰ੍ਹਾਂ ਬਹੁਤ ਸਾਰੇ ਬੱਚਿਆਂ ਨੇ ਖੇਡਾਂ ਦੇ ਮਾਮਲੇ ਵਿੱਚ ਵੀ ਮੱਲਾਂ ਮਾਰੀਆਂ। ਬੱਚਿਆਂ ਨੂੰ ਪ੍ਰਮੋਟ ਕਰਨ ਲਈ ਉਹਨਾਂ ਨੂੰ ਆਪਣੇ ਰੋਲ ਮਾਡਲ ਦੇ ਨਾਲ ਡਿਪਟੀ ਕਮਿਸ਼ਨਰ, SSP ਔਰ ਹੋਰ ਵੱਡੇ ਅਫਸਰਾਂ ਦੇ ਨਾਲ ਔਰ ਸਪੋਰਟਸ ਔਰ ਸਿੱਖਿਆ, ਸਿਹਤ ਦੇ ਖੇਤਰ ਵਿੱਚ ਆਪਣੇ ਰੋਲ ਮਾਡਲ ਨਾਲ ਸਮਾਂ ਬਿਤਾਉਣ ਦਾ ਮੌਕਾ ਦਿੱਤਾ। ਬੁਨਿਆਦੀ ਢਾਂਚੇ ਨੂੰ ਸਕੂਲਾਂ ਵਿੱਚ ਮਜ਼ਬੂਤ ਕਰਨ ਲਈ 2000 ਕਰੋੜ ਰੁਪਏ ਖਰਚ ਕੀਤੇ ਗਏ ਔਰ ਸਾਡੇ ITI ਦੇ ਵਿੱਚ 35,000 ਤੋਂ ਵੱਧ ਕੇ 52,000 ਜਿਹੜੀਆਂ ਐਡਮਿਸ਼ਨ ਹੋਈਆਂ। ਇਸੇ ਤਰ੍ਹਾਂ ਜਿਹੜੇ ਪਰਿਵਾਰਾਂ ਦੀ ਆਮਦਨ 2 ਲੱਖ ਤੋਂ ਘੱਟ ਹੈ, ਪ੍ਰਾਈਵੇਟ ITI ਵਿੱਚ ਉਹਨਾਂ ਵਾਸਤੇ 5% ਸੀਟਾਂ ਰਿਜ਼ਰਵ ਕੀਤੀਆਂ ਗਈਆਂ।
ਲੋਕਾਂ ਨੂੰ ਬਿਹਤਰ ਵਿਸ਼ਵ ਪੱਧਰੀ ਸਿਹਤ ਸਹੂਲਤਾਂ ਦਿਵਾਉਣ ਲਈ 881 ਆਮ ਆਦਮੀ ਕਲੀਨਿਕ ਬਣਾਏ ਗਏ, ਜਿਸ ਵਿੱਚ ਨਿਰੰਤਰ ਡਾਕਟਰ, ਨਰਸਸ, ਫਾਰਮਾਸਿਸਟ ਮੌਜੂਦ ਰਹਿੰਦੇ ਹਨ। ਉਹਦੇ ਸਦਕਾ 3 ਕਰੋੜ 70 ਲੱਖ ਤੋਂ ਜ਼ਿਆਦਾ ਲੋਕਾਂ ਨੇ ਦਵਾਈ ਲਈ, ਜਿਸ ਵਿੱਚ 1 ਕਰੋੜ 30 ਲੱਖ ਜਿਹੜੇ ਮਰੀਜ਼ ਆ, ਜਿਹੜੇ ਇੱਕ ਵਾਰੀ ਜ਼ਰੂਰ ਗਏ, ਔਰ ਲੋਕਾਂ ਨੂੰ 1650 ਕਰੋੜ ਰੁਪਏ, ਜਿਹੜੇ ਕਿ ਪੈਸੇ ਉਹਨਾਂ ਨੂੰ ਆਪਣੀ ਜੇਬ ਚੋਂ ਖਰਚਣੇ ਪੈਂਦੇ ਸੀ, ਆਊਟ ਆਫ ਪਾਕਟ ਐਕਸਪੈਂਸਸ ਲੋਕਾਂ ਦੇ ਬਚੇ। ਔਰ ਗਰਭਵਤੀ ਮਾਵਾਂ ਤੇ ਛੋਟੇ ਬੱਚਿਆਂ ਦੀ ਦੇਖਭਾਲ ਲਈ 38 ਜੱਚਾ ਬੱਚਾ ਕੇਂਦਰ ਸਥਾਪਿਤ ਕੀਤੇ। ਇਸੇ ਤਰ੍ਹਾਂ ਪ੍ਰਾਈਵੇਟ ਸੈਕਟਰ ਦੀ ਕੋਆਰਡੀਨੇਸ਼ਨ ਦੇ ਨਾਲ ਹਾਰਟ ਦੇ, ਦਿਲ ਦੇ ਰੋਗਾਂ ਦੇ ਸਟੈਮੀ ਪ੍ਰੋਜੈਕਟ, ਬ੍ਰੇਨ ਦੇ ਸਟ੍ਰੋਕ ਦੇ, ਅਧਰੰਗ ਦੇ ਮਰੀਜ਼ਾਂ ਲਈ ਮਕੈਨੀਕਲ ਥ੍ਰੋਮਬੈਕਟਮੀ ਤੱਕ ਜਿਹੜੇ ਬਹੁਤ ਮਹਿੰਗੇ ਆਪਰੇਸ਼ਨ ਸਨ, ਉਹ ਸਰਕਾਰ ਵੱਲੋਂ ਮੁਫਤ ਲਾਏ ਜਾ ਰਹੇ ਹਨ ਅਤੇ 60,000 ਰੁਪਏ, 50-60 ਹਜ਼ਾਰ ਰੁਪਏ ਦੇ ਟੀਕੇ ਜਿਹੜੇ ਆ, ਉਹ ਪੰਜਾਬ ਦੇ ਸਾਰੇ ਹਸਪਤਾਲਾਂ ਵਿੱਚ ਲਗਾਏ ਜਾ ਰਹੇ ਹਨ। ਸਾਰੇ ਸਰਕਾਰੀ ਹਸਪਤਾਲਾਂ ਵਿੱਚ ਐਸੈਂਸ਼ੀਅਲ ਡਰੱਗ ਲਿਸਟ, ਜਿਹੜੀਆਂ ਦਵਾਈਆਂ ਆਮ ਲੋਕਾਂ ਨੂੰ ਲੋੜ ਪੈਂਦੀ ਆ, 300 ਤੋਂ ਵੱਧ ਦਵਾਈਆਂ, ਉਹਨਾਂ ਦੀ ਜਿਹੜੀ ਦਵਾਈਆਂ ਦੀ ਜਿਹੜੀ ਉਪਲਬਧਤਾ ਹੈਗੀ, ਉਹਨੂੰ ਯਕੀਨੀ ਬਣਾਇਆ ਗਿਆ। ਔਰ ਅਸੀਂ ਸਪੈਸ਼ਲ ਮੁਹਿੰਮ, ਡੇਂਗੂ ਔਰ ਚਿਕਨਗੁਨੀਆ ਦੇ ਕੇਸ ਬਹੁਤ ਹੁੰਦੇ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਜਿਹਦੇ ਨਾਲ ਆਸ਼ਾ ਵਰਕਰਸ, ਅਧਿਆਪਕ ਔਰ ਬੱਚਿਆਂ ਨੂੰ ਆਪਣਾ ਆਪਣਾ ਘਰ ਚੈੱਕ ਕਰਨ ਦੀ ਟ੍ਰੇਨਿੰਗ ਦਿੱਤੀ ਗਈ ਔਰ ਉਹਦੇ ਕਰਕੇ 50% ਤੋਂ ਵੱਧ ਸਾਡੇ ਡੇਂਗੂ ਦੇ ਕੇਸਸ ਘਟੇ ਔਰ ਇਸ ਸਾਲ ਸਾਡੇ ਇੱਕ ਵੀ ਮੌਤ ਡੇਂਗੂ ਕਰਕੇ ਨਹੀਂ ਹੋਈ ਅਜੇ ਤੱਕ। ਔਰ ਇੱਕ ਅਤੀ ਆਧੁਨਿਕ, ਪੰਜਾਬ ਦੇ ਵਿੱਚ ਲੋਕਾਂ ਦੇ ਗੁਰਦੇ ਔਰ ਉਹਨਾਂ ਦੇ ਲਿਵਰ ਦੀ ਦੇਖਭਾਲ ਲਈ ਇੱਕ ਅਤੀ ਆਧੁਨਿਕ ਹਸਪਤਾਲ, ਜੋ ਆਪਣੀ ਕਿਸਮ ਦਾ ਦੇਸ਼ ਦਾ ਦੂਜਾ ਹਸਪਤਾਲ ਹੈ, Punjab Institute of Liver and Biliary Sciences ਸਥਾਪਿਤ ਕੀਤਾ ਗਿਆ। ਲੋਕਾਂ ਨੂੰ ਆਪਣੀ ਪੁਰਾਣੀ ਸਭਿਅਤਾ ਔਰ ਜੀਵਨ ਸ਼ੈਲੀ ਨਾਲ ਜੋੜਨ ਲਈ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਸ ਵਿੱਚ ਆਹਾਰ ਤੇ ਵਿਹਾਰ ਬਾਰੇ ਮੁਕੰਮਲ ਜਾਣਕਾਰੀ ਦਿੱਤੀ ਜਾਂਦੀ ਹੈ। ਮੈਡੀਕਲ ਦੀਆਂ ਸੀਟਾਂ 1000 ਤੋਂ ਵਧਾ ਕੇ 1700 ਔਰ ਛੇ ਨਵੇਂ ਮੈਡੀਕਲ ਕਾਲਜ ਇਸ ਸਾਲ ਵਿੱਚ ਸ਼ੁਰੂ ਹੋਣਗੇ। ਪੰਜਾਬ ਦੇ ਵਿੱਚ 55 ਨਸ਼ਾ ਮੁਕਤੀ, 584 ਨਸ਼ਾ ਮੁਕਤੀ ਦਵਾਈ ਕੇਂਦਰ ਸਥਾਪਿਤ ਕੀਤੇ ਗਏ। ਇਸ ਦੇ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਨਵੀਂ ਸ਼ੁਰੂਆਤ ਕਰਕੇ ਐਂਟੀ ਡਰੋਨ ਸਿਸਟਮ, ਤਾਂ ਕਿ ਸਾਡੇ ਲਹਿੰਦੇ ਪਾਸਿਓਂ ਆਉਣ ਵਾਲੀਆਂ ਜਿਹੜੀਆਂ ਡਰੋਨਸ ਨਸ਼ਾ ਲੈ ਕੇ ਆਉਂਦੀਆਂ ਸੀ, ਪੁਲਿਸ ਨੇ ਮੁਸਤੈਦੀ ਕੀਤੀ, ਜੇਲ੍ਹਾਂ ਦੇ ਵਿੱਚ ਉਪਕਰਨ ਅਪਲਾਈ ਕੀਤੇ ਔਰ ਨਸ਼ਿਆਂ ਦੀ ਜਿਹੜੀ ਆਮਦਨ ਹੈ, ਉਹਨੂੰ ਤਕਰੀਬਨ ਤਕਰੀਬਨ ਠੱਲ੍ਹ ਪਾਈ।
ਔਰ ਜੇਲ੍ਹਾਂ ਦੇ ਵਿੱਚ ਵੀ ਬਹੁਤ ਖਾਧੀ ਆਪ ਨਹੀਂ ਕਰਦੇ, ਜੇਲ੍ਹਾਂ ਦੇ ਵਿੱਚ ਵੀ ਨਸ਼ਾ ਛੁਡਾਊ ਕੇਂਦਰ ਬਣਾ ਕੇ ਉਹਨਾਂ ਨੂੰ ਐਕਚੁਅਲੀ ਜਿਹੜਾ ਸੁਧਾਰ ਘਰ ਬਣਾਉਣ ਦਾ ਜਿਹੜਾ ਉਪਰਾਲਾ ਕੀਤਾ। ਇਸੇ ਤਰ੍ਹਾਂ ਪਨ ਬੱਸਾਂ ਦੇ ਵਿੱਚ 470 ਕਰੋੜ ਦੇ ਨਾਲ ਭੈਣਾਂ ਨੂੰ ਅਤੇ ਦੂਜੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, 34,000 ਸ਼ਰਧਾਲੂਆਂ ਨੂੰ, ਬਜ਼ੁਰਗਾਂ ਨੂੰ ਉਹਨਾਂ ਦੇ ਆਪਣੇ ਮਨਪਸੰਦ ਤੀਰਥ ਸਥਾਨਾਂ ਤੇ ਭੇਜਿਆ। ਔਰ ਜਿਹੜੀ ਲੋਕਾਂ ਦੀ ਖੱਜਲ ਖੁਆਰੀ ਤਹਿਸੀਲਾਂ ਵਿੱਚ ਹੁੰਦੀ ਸੀ, ਉਹਦੇ ਵਾਸਤੇ ਈਜੀ ਰਜਿਸਟਰੀ ਦੀ ਸਾਫਟਵੇਅਰ ਲਾਂਚ ਕੀਤਾ ਔਰ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ 24 ਸੈਕਟਰਲ ਕਮੇਟੀਆਂ ਬਣਾਈਆਂ। ਉਦਯੋਗਾਂ ਵਾਸਤੇ OTS scheme ਲੈ ਕੇ ਆਏ, ਆਨਲਾਈਨ ਪੋਰਟਲ ਸਥਾਪਿਤ ਕੀਤਾ, ਜਿਹਦੇ ਨਾਲ 45 ਦਿਨਾਂ ਦੇ ਵਿੱਚ ਸਾਰੀਆਂ ਕਲੀਅਰੈਂਸ ਮੈਂਡੇਟਰੀ ਹਨ। 101.55 ਲੱਖ ਉਸਾਰੀ ਕਾਮਿਆਂ ਨੂੰ ਸਿਹਤ ਬੀਮਾ ਯੋਜਨਾ ਅਤੇ ਉਹਨਾਂ ਨੂੰ ਹੱਡੀਆਂ ਦੇ ਆਪਰੇਸ਼ਨ, ਡਾਇਲਸਿਸ, ਕਿਡਨੀ ਕੇਅਰ ਵਰਗੀਆਂ ਸਾਰੀਆਂ ਸਹੂਲਤਾਂ ਮੁਫਤ ਦਿੱਤੀਆਂ। ਪੰਜਾਬ ਸਰਕਾਰ ਨੇ 130 ਲੱਖ ਮੀਟ੍ਰਿਕ ਟਨ ਕਣਕ ਦੀ ਖਰੀਦ ਸਮੇਂ ਸਿਰ ਕਰਕੇ ਕਿਸਾਨਾਂ ਦੇ ਖਾਤੇ ਵਿੱਚ ਉਹਨਾਂ ਦੇ ਘਰ ਦੇ ਪਹੁੰਚਣ ਤੋਂ ਪਹਿਲਾਂ ਪੈਸੇ ਪਾਏ। 109 ਲੱਖ ਮੀਟ੍ਰਿਕ ਝੋਨੇ ਦੀ ਖਰੀਦ ਵਾਸਤੇ, ਜਿਹੜੀ ਕਿ ਆਪਣੀ ਅਗਲੇ ਮਹੀਨੇ ਸ਼ੁਰੂ ਹੋਏਗੀ, ਉਹਦੇ ਵਾਸਤੇ ਸਬ ਕਮੇਟੀ ਬਣਾ ਕੇ ਤਿਆਰੀਆਂ ਮੁਕੰਮਲ ਕੀਤੀਆਂ। ਸੂਬੇ ਵਿੱਚ ਪਰਾਲੀ ਦੀ ਸਾੜਨ ਦੀ ਸਮੱਸਿਆ ਨੂੰ ਹੱਲ ਕਰਨ ਲਈ CRM ਮਸ਼ੀਨਾਂ ਅਤੇ 500 ਕਰੋੜ ਰੁਪਏ ਦੀ ਕਾਰਜ ਯੋਜਨਾ ਬਣਾਈ ਔਰ ਪਹਿਲੀ ਵਾਰ ਸਰਕਾਰ ਨੇ ਵਿਆਪਕ ਯੋਜਨਾ ਬਣਾ ਕੇ ਹਰ ਟੇਲਾਂ ਤੱਕ ਜਿਹੜਾ ਸੀ ਉਹ ਨਹਿਰਾਂ ਦਾ ਪਾਣੀ, ਜਿਹਦੇ ਵਿੱਚ 18,000 ਤੋਂ ਵੱਧ ਜਿਹੜੇ ਖਾਲੇ ਸੂਏ ਬੰਦ ਪਏ ਸੀ, ਉਹਨਾਂ ਨੂੰ ਮੁੜ ਸੁਰਜੀਤ ਕੀਤਾ ਗਿਆ। ਬੱਚਿਆਂ ਨੂੰ ਪੜ੍ਹਨ ਦੀ ਆਦਤ ਪਾਉਣ ਲਈ 190 ਲਾਇਬ੍ਰੇਰੀਆਂ ਚੱਲ ਰਹੀਆਂ ਹਨ ਤੇ 135 ਪ੍ਰਗਤੀ ਅਧੀਨ ਹਨ। ਇਸੇ ਤਰ੍ਹਾਂ 3293 ਖੇਡ ਮੈਦਾਨਾਂ ਦੀ ਉਸਾਰੀ ਮੁਕੰਮਲ ਹੋ ਚੁੱਕੀ ਹੈ। 1666 ਦਾ ਕੰਮ ਚੱਲ ਰਿਹਾ ਹੈ ਤਾਂ ਕਿ ਬੱਚਿਆਂ ਨੂੰ ਨਸ਼ਿਆਂ ਵੱਲ ਨਾ ਜਾ ਕੇ ਉਹ ਖੇਡ ਦੇ ਮੈਦਾਨਾਂ ਵੱਲ ਲਿਜਾਇਆ ਜਾ ਸਕੇ। ਪਛੜੀਆਂ ਸ਼੍ਰੇਣੀਆਂ ਲਈ 15,777 ਲਾਭ ਪ੍ਰਾਪਤੀਆਂ ਨੂੰ 80 ਕਰੋੜ ਦੀ ਰਕਮ ਜਾਰੀ ਹੋਈ। ਇਸੇ ਤਰ੍ਹਾਂ ਪਛੜੀਆਂ ਸ਼੍ਰੇਣੀਆਂ ਵਾਸਤੇ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਲਈ 26 ਕਰੋੜ ਰੁਪਏ ਦਾ ਜਿਹੜਾ ਹੈ ਉਹ ਵੀ ਕੀਤਾ ਗਿਆ, ਉਹਨਾਂ ਨੂੰ ਪ੍ਰਦਾਨ ਕੀਤੇ ਜਾ ਰਹੇ ਹਨ। ਭਿਖਾਰੀ ਬੱਚਿਆਂ ਤੋਂ ਭੀਖ ਮੰਗਾਉਂਦੇ ਸੀ, ਉਹਨਾਂ ਬੱਚਿਆਂ ਨੂੰ ਸਕੂਲ ਭੇਜ ਕੇ ਉਹਨਾਂ ਦਾ DNA test ਕਰਕੇ ਜਿਹੜੀ ਬੱਚਿਆਂ ਦੀ ਤਸਕਰੀ ਹੁੰਦੀ ਸੀ, ਉਹਨੂੰ ਠੱਲ੍ਹ ਪਾਈ।
ਇਸ ਤੋਂ ਸਿਵਾਏ ਸਾਡੇ ਪਰਿਵਾਰ ਨੇ, ਜਿਹੜੇ ਸ਼ਹੀਦਾਂ ਦੇ ਪਰਿਵਾਰ ਹਨ, ਉਹਨਾਂ ਵਾਸਤੇ 13% ਰਾਖਵਾਂਕਰਨ ਦਿੱਤਾ ਜਾ ਰਿਹਾ ਹੈ ਔਰ ਜਿਹੜੇ ਬੱਚੇ ਸਾਡੇ ਅੱਜ ਵੀ ਸ਼ਹੀਦ ਹੋ ਰਹੇ ਹਨ ਆਪਣੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਲਈ, ਉਹਨਾਂ ਵਾਸਤੇ 1 ਕਰੋੜ ਰੁਪਈਆ ਐਕਸ ਗ੍ਰੇਸ਼ੀਆ ਅਤੇ 30 ਪਰਿਵਾਰਾਂ ਨੂੰ ਇਹ ਮਾਣ ਭੱਤਾ ਦਿੱਤਾ ਜਾ ਚੁੱਕਾ ਹੈ। ਇਤਿਹਾਸਕ ਇਮਾਰਤਾਂ ਦੀ ਰੱਖ ਰਖਾਅ ਵੱਲ ਪੰਜਾਬ ਸਰਕਾਰ ਖਾਸ ਧਿਆਨ ਦੇ ਰਹੀ ਹੈ। ਦੀਵਾਨ ਟੋਡਰਮਲ ਹਵੇਲੀ, ਜਹਾਜ਼ ਹਵੇਲੀ ਨੂੰ ਮੁੜ ਜਿਹੜੀ ਪੁਰਾਤਨ ਦਿੱਖ ਉਹ ਦਿੱਤੀ ਜਾਏਗੀ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਤੇ ਮਾਤਾ ਗੁਜਰੀ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਸੰਸਕਾਰ ਲਈ ਜ਼ਮੀਨ ਦਿੱਤੀ ਸੀ। ਰਵਾਇਤੀ ਮੇਲਿਆਂ ਨੂੰ ਉਤਸ਼ਾਹਤ ਕੀਤਾ ਜਾ ਰਿਹਾ ਹੈ। ਰਾਏਪੁਰ ਦੀਆਂ ਮਿੰਨੀ ਓਲੰਪਿਕਸ ਵਰਗੇ ਮੇਲੇ ਇਸ ਦਾ ਉਦਾਹਰਣ ਹਨ। ਔਰ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ 100 ਪਰਾਲੀ ਨਾ ਸਾੜਨ ਵਾਲੇ ਕਿਸਾਨਾਂ ਨੂੰ ਸਨਮਾਨ ਪੱਤਰ ਦਿੱਤਾ ਤੇ 1000 ਰੁਪਏ ਦਾ ਸਨਮਾਨ ਭੱਤਾ ਦਿੱਤਾ ਤੇ ਉਹਨਾਂ ਨੂੰ ਤਰਜੀਹੀ ਕਾਰਡ ਵੀ ਦਿੱਤੇ ਜਾ ਰਹੇ ਹਨ। ਇਸੇ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਤੇ ਉਹਨਾਂ ਦੇ ਚਰਨ ਛੋਹ ਪ੍ਰਾਪਤ ਜਿੰਨੇ ਵੀ ਪਿੰਡ ਅਤੇ ਸਥਾਨ ਹਨ, ਉਹਨਾਂ ਨੂੰ ਇੱਕ ਨਵੀਂ ਦਿੱਖ, ਉੱਥੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ, ਉਹਦੇ ਵਾਸਤੇ ਸਪੈਸ਼ਲ ਪ੍ਰੋਜੈਕਟ ਚਲਾਏ ਜਾ ਰਹੇ ਹਨ। ਅਖੀਰ ਵਿੱਚ ਮੈਂ ਭਾਰਤ ਦੇ ਸਾਰੇ ਮਹਾਨ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਕਰਦਾ ਹਾਂ ਅਤੇ ਪੰਜਾਬ ਅਤੇ ਦੇਸ਼ ਦੀ ਖੁਸ਼ਹਾਲੀ ਤੇ ਤਰੱਕੀ ਦੀ ਕਾਮਨਾ ਕਰਦਾ ਹਾਂ। ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਸੂਬੇ ਨੂੰ ਮੁੜ ਤੋਂ ਰੰਗਲਾ ਪੰਜਾਬ, ਹੱਸਦਾ, ਖੇਡਦਾ ਤੇ ਖੁਸ਼ਹਾਲ ਪੰਜਾਬ ਬਣਾਉਣ ਲਈ ਤਤਪਰ ਹੈ ਅਤੇ ਇਸ ਦਿਸ਼ਾ ਵਿੱਚ ਲਗਾਤਾਰ ਉਪਰਾਲੇ ਹੋ ਰਹੇ ਹਨ। ਜੈ ਹਿੰਦ, ਜੈ ਪੰਜਾਬ।